ਸਾਰੇ ਰਾਜਸਥਾਨ ਚ ਭੌਂਕ ਆਇਆ, ਕਿਤੋਂ ਭੁੱਕੜ ਨਹੀਂ ਮਿਲਿਆ, ਨਾ ਡੋਡੇ ਮਿਲੇ ਹੈਂ। ਮੇਰੇ ਸਾਲੇ ਦੇ ਦੇ ਜਿਹੜੇ ਕੋਲੇ ਮੈਂ ਪਹਿਲਾਂ ਜਾਂਦਾ ਸੀ ਹੈਂ, ਉਹ ਵੀ ਨਾ ਕਰ ਗਿਆ ਹੈਂ। ਕਹਿੰਦਾ ਬਾਈ ਬਾਹਲੀ ਸਖਤਾਈ ਹੋਈ ਪਈ ਐ, ਤੂੰ ਐਤਕੀ ਭਾਈ ਤੈਨੂੰ ਨਹੀਂ ਮਿਲਦੇ। ਬਸ ਪੁੱਛ ਨਾ, ਬਹੁਤ ਬੁਰਾ ਹਾਲ ਹੋਇਆ ਪਿਆ। ਉੱਤੋਂ ਤੋੜ ਇੰਨੀ ਲੱਗੀ ਹੋਈ ਐ ਵੀ ਚਲੋ ਕੁਛ ਨਾ ਕੁਛ ਮਿਲ ਜੇ, ਨਸ਼ਾ ਕਰ ਲਈਏ, ਚੱਲ ਉੱਥੋਂ ਤੱਕ ਪਹੁੰਚੀਏ ਤਾਂ ਸਹੀ ਘਰ ਤੱਕ ਹੈਂ। ਮੇਰੇ ਸਹੁਰੇ ਦੇ ਦਾ ਬਹੁਤ ਬੁਰਾ ਹਾਲ ਹੋਇਆ ਤੇ ਦਰਅਸਲ ਇਹ ਸਾਡੀਆਂ ਸਰਕਾਰਾਂ ਨੂੰ ਸੋਚਣਾ ਚਾਹੀਦਾ ਨਾ, ਇਹ ਪੰਜਾਬ ਸਰਕਾਰ ਨੂੰ ਸੋਚਣਾ ਚਾਹੀਦਾ ਅਮਲੀਆਂ ਬਾਰੇ। ਸਾਨੂੰ ਕਿਉਂ ਇਹ ਦਰ ਦਰ ਧੱਕੇ ਖਵਾਉਂਦੇ ਆ? ਕਦੇ ਅਸੀਂ ਰਾਜਸਥਾਨ ਘੁੰਮਦੇ ਫਿਰਦੇ ਆ, ਕਦੇ ਕਿਤੇ ਕਦੇ ਕਿਤੇ ਤੁਰੇ ਫਿਰਦੇ ਆ ਹੈਂ। ਸਾਡੇ ਵਾਸਤੇ ਘੱਟੋ ਘੱਟ ਇੰਨਾ ਜੁਗਾੜ ਤਾਂ ਕਰੋ ਯਾਰ ਹੈਂ, ਵੀ ਸਾਨੂੰ ਭੁੱਕੜ ਮਿਲ ਜੇ, ਫੀਮ ਮਿਲ ਜੇ ਹਰ ਜਗ੍ਹਾ ਤੋਂ ਹੈਂ। ਸਰਕਾਰਾਂ ਨੂੰ ਸੋਚਣਾ ਚਾਹੀਦਾ, ਪਰ ਕਿੱਥੇ ਸੋਚਦੀਆਂ। ਵੋਟਾਂ ਵਾਰੀ ਆ ਜਾਂਦੇ ਨੇ, ਘਰਾਂ ਘਰਾਂ 'ਚ ਘੁੰਮਦੇ ਆ ਵੋਟਾਂ ਬਾਰੇ, ਸਾਨੂੰ ਵੋਟਾਂ ਦਿਓ। ਐਤਕੀ ਆ ਜਾਣ ਦੇ, ਮੈਂ ਤਾਂ ਦੇਊ ਇਹਨਾਂ ਨੂੰ ਟੰਬਿਆਂ ਨਾਲ ਵੋਟਾਂ।
ਮੈਨੂੰ ਤਾਂ ਇਸ ਅਮਲੀ ਬੰਦੇ ਨੇ ਖਾ ਲਿਆ। ਅੱਜ ਤੀਜਾ ਦਿਨ ਹੋ ਗਿਆ, ਰਾਜਸਥਾਨ ਕਹਿੰਦਾ ਮੈਂ ਜਾਨਾ ਭੁੱਕੜ ਲੱਭਣ, ਹਜੇ ਤੱਕ ਨਹੀਂ ਬੌੜਿਆ ਗਿਆ। ਮੈਨੂੰ ਤਾਂ ਇਹ ਡਰ ਹੈ ਕਿਧਰੇ ਪੁਲਿਸ ਦੇ ਧੱਕੇ ਨਾ ਚੜ ਗਿਆ ਹੋਵੇ ਇਹ। ਅਗਲਿਆਂ ਨੇ ਮਾਰ ਮਾਰ ਕੇ ਕਚੂੰਬਰ ਕੱਢਤਾ ਹੋਣਾ ਤੇ ਸਿੱਟ ਰੱਖਿਆ ਹੋਣਾ ਜੇਲ੍ਹ ਦੇ ਵਿੱਚ ਇਹਨੂੰ, ਜਾਂ ਕਿਧਰੇ ਭਾਈ ਨਸ਼ਾ ਨੁਸ਼ਾ ਖਾ ਕੇ ਕਿਧਰੇ ਡਿੱਗਿਆ ਢੱਠਿਆ ਨਾ ਪਿਆ ਹੋਵੇ। ਅਗਲਿਆਂ ਨੇ ਮਰਿਆ ਬੰਦਾ ਸਮਝ ਕੇ ਕੋਲੋਂ ਦੀ ਲੰਘ ਜਾਂਦੇ ਐ। ਕੋਈ ਨਹੀਂ ਵੇਖਦਾ ਅੱਜ ਕੱਲ੍ਹ ਕਿ ਭਾਈ ਇਹ ਨਸ਼ੇੜੀ ਹੈ ਕਿ ਕੀ ਹੈ, ਨਾ ਕੋਈ ਚੱਕੇ। ਦੱਸ, ਮੈਨੂੰ ਤਾਂ ਇੰਨੀ ਚਿੰਤਾ ਹੋਈ ਪਈ ਨਾ, ਨਾ ਤਾਂ ਘਰੇ ਕਿਸੇ ਕੰਮ ਧੰਦੇ 'ਚ ਜੀ ਲੱਗੇ, ਨਾ ਕੋਈ ਰੋਟੀ ਪਾਣੀ 'ਚ ਜੀ ਲੱਗੇ। ਹੁਣ ਕੋਈ ਫੋਨ ਹੋਵੇ ਤਾਂ ਮੈਂ ਗੱਲ ਕਰ ਲਾਂ, ਫੋਨ ਵੀ ਸਵਿਚ ਆਫ ਕਰੀ ਫਿਰਦਾ ਹੈ। ਇਹਦਾ ਨਸ਼ੇੜੀ ਦਾ ਤਾਂ ਮੈਨੂੰ ਆਹ ਮੇਰਾ ਤਾਂ ਇਹਨੇ ਅੰਤ ਲੈ ਲਿਆ ਇਸਨੇ। ਖਾਂਦਾ ਮਣ ਮਣ ਭੁੱਕੜ, ਕਿੱਥੇ ਡਿੱਗਿਆ ਢੱਠਿਆ ਬੈਠਾ ਹੋਣਾ। ਹੁਣ ਮੈਂ ਕੀ ਕਰਾਂ ਇਹਦਾ? ਕੋਈ ਬੰਦਾ ਹੁਣ ਆਉਂਦਾ ਜਾਂਦਾ ਵੀ ਹੋਵੇ। ਇਹ ਤਾਂ ਸਾਡੀ ਪੰਜਾਬ ਸਰਕਾਰ ਦੀ ਕਮੀ ਹੈ ਜਿਹਨੇ ਇੱਥੇ ਭੁੱਕੜ ਬੰਦ ਕਰ ਰੱਖੀ ਹੈ, ਨਹੀਂ ਤਾਂ ਵਿਚਾਰੇ ਅਮਲੀ ਕਿਉਂ ਜਾਣ ਰਾਜਸਥਾਨ ਦੇ ਵਿੱਚ ਭੁੱਕੜ ਲੱਭਣ।
ਆ ਦੇਖ ਬਸ।
ਆ ਤੁਰਿਆ ਆਉਂਦਾ ਇਹ ਤਾਂ। ਦੱਸ, ਮੈਨੂੰ ਇੱਥੇ ਰੋਟੀ ਨਹੀਂ ਚੰਗੀ ਲੱਗਦੀ ਪਈ ਘਰੇ। ਅੱਜ ਤੈਨੂੰ ਤਿੰਨ ਚਾਰ ਦਿਨ ਹੋ ਗਏ ਗਏ ਨੂੰ। ਮੈਂ ਤਾਂ ਸੋਚਿਆ ਕਿਧਰੇ ਰਾਜਸਥਾਨ ਪੁਲਿਸ ਨੇ ਤੈਨੂੰ ਸਿੱਟ ਲਿਆ ਹੋਵੇ ਜੇਲ੍ਹ ਦੇ ਵਿੱਚ, ਜਾਂ ਕਿਧਰੇ ਨਸ਼ਾ ਪਾਣੀ ਖਾ ਕੇ ਤੂੰ ਡਿੱਗਿਆ ਪਿਆ ਹੋਵੇਂ। ਹੈਂ, ਤੈਨੂੰ ਫਿਕਰ ਹੈਗੀ ਘਰ ਦੀ ਕਿ ਨਹੀਂ ਹੈਗੀ?
ਮੇਰੇ ਸਹੁਰੇ ਦੀ ਪਹਿਲਾਂ ਰੌਲਾ ਕਰਨ ਲੱਗ ਜਾਂਦੀ ਐ, ਗੱਲ ਨਹੀਂ ਬਾਤ ਨਹੀਂ ਪੁੱਛਦੀ। ਉਹ ਲੱਭਣ ਗਿਆ ਸੀ, ਕਿੱਥੋਂ ਮਿਲ ਗਿਆ ਨਸ਼ਾ? ਨਸ਼ਾ ਕਿੱਥੋਂ ਮਿਲਿਆ ਨਹੀਂ, ਇੰਨੀ ਤੋੜ ਲੱਗ ਰਹੀ ਐ। ਪਹਿਲਾਂ ਤਾਂ ਮੇਰਾ ਇੰਤਜ਼ਾਮ ਕਰਕੇ ਜਾਂ ਆਹ ਇਹਨਾਂ ਦੇ ਆ ਮੱਗਰ ਕਿਆਂ ਦਾ ਜੀਤਾ, ਉਸ ਤੋਂ ਮੰਗ ਕੇ ਲਿਆ ਥੋੜੀ ਜਿਹੀ।
ਹਾਂ, ਲਿਆਉਣੀ ਹੈ ਤੇਰੇ ਵਾਸਤੇ।
ਉਹ ਰਾਜ-
ਤੇਰੀਆਂ ਨਸ਼ੇੜੀਆਂ ਹੀ ਮੈਂ ਪੂਰੀਆਂ ਕਰਦੀ ਰਵਾਂ, ਮੈਂ ਘਰੇ ਨਾ ਕੋਈ ਕੰਮ ਕਰਾਂ।
ਰਾਜਸਥਾਨ 'ਚ ਨਹੀਂ ਮਿਲਿਆ ਭੁੱਕੜ, ਮੈਂ ਕੀ ਕਰਾਂ?
ਉੱਜੜਿਆ ਹੋਇਆ ਸੀ। ਅੱਜ ਤੈਨੂੰ ਕਿੰਨੇ ਦਿਨ ਹੋ ਗਏ ਗਏ ਨੂੰ। ਲਿਆ ਇਹਦੇ ਵਾਸਤੇ ਮੰਗ ਕੇ ਮੱਗਰ ਕਿਆਂ ਦੇ ਘਰੋਂ ਫੀਮ।
ਹੈਂ, ਮੈਨੂੰ ਪਾ ਦੇ ਤੂੰ ਹੁਣ ਫੀਮ ਮੰਗਣ ਚਾੜ ਦੇ ਗਲੀਆਂ ਦੇ ਵਿੱਚ।
ਉਹ ਫੀਮ ਤੈਨੂੰ ਕਦੋਂ ਕਹਿਣਾ ਮੈਂ ਭੁੱਕਣ ਮੰਗ ਕੇ ਲਿਆ, ਤੋੜ ਲੱਗ ਰਹੀ ਹੈ, ਨਹੀਂ ਮਿਲੀ ਰਾਜਸਥਾਨ ਚ, ਸਾਰੇ ਧੱਕੇ ਖਾਇਆ ਮੈਂ ਤਾਂ। ਹਾਂ,
ਨਹੀਂ ਮਿਲੀ, ਚੰਗਾ ਨਹੀਂ ਮਿਲੀ ਤਾਂ ਮੈਂ ਤਾਂ ਕਹਿੰਦੀ ਆ ਵਧੀਆ ਤੈਨੂੰ।
ਤੇ ਸਹੁਰੇ ਦੀ।
ਆਹੋ ਲਿਆ ਕੇ ਦੇ ਇਹਨੂੰ ਭੁੱਕੜ ਮੱਗਰ ਕਿਆਂ ਦੇ, ਸ਼ਰਮ ਹਯਾ ਨਹੀਂ ਹੈਗੀ, ਤੀਵੀਂ ਨੂੰ ਤੋਰੀ ਰੱਖਿਆ ਕਰ ਤੂੰ। ਹੈਂ, ਆਪ ਤਾਂ ਤੂੰ ਉੱਜੜ ਗਿਆ ਸੀਗਾ।
ਓਏ ਸਾਰੇ ਧੱਕੇ ਖਾਇਆ, ਪਹਿਲਾਂ ਜਿੱਥੋਂ ਮਿਲਦੀ ਹੁੰਦੀ ਸੀ ਉਹ ਕੰਜਰ ਦਾ ਮੁੱਕਰ ਗਿਆ। ਹਾਂ, ਕਹਿੰਦਾ ਬਾਈ ਬਾਹਲੀ ਸਖਤਾਈ ਹੋਈ ਪਈ ਐ, ਐਤਕੀ ਤੂੰ ਰਹਿਣ ਦੇ। ਹਾਂ, ਤੇ ਕੋਈ ਆਉਂਦਿਆਂ ਕਲੇਸ਼ ਕਰਨ ਲੱਗ ਗਈ ਐ।
ਰਹਿਣ ਦੇ
ਪਹਿਲਾਂ ਆਪ ਜੱਚ ਕੇ ਬਹਿ ਗਈ, ਪਹਿਲਾਂ ਮੈਨੂੰ ਤਾਂ ਬਹਿ ਜਾਣ ਦੇ ਜਾਂ ਮੰਜਾ ਡਾਹ ਦੇ। ਹੈਂ, ਕੋਈ ਚਾਹ ਨਹੀਂ ਪਾਣੀ ਨਹੀਂ, ਪਹਿਲਾਂ ਰੌਲਾ ਕਰਨ ਲੱਗ ਜਾਂਦੀ ਐ।
ਨਾ ਜਚਣ ਨੂੰ ਤੂੰ ਬੜਾ ਇੱਥੇ ਜੰਗ ਜਿੱਤ ਕੇ ਆਇਆ। ਰੋਲਾ ਕਰਨ ਲੱਗ ਗਈ, ਬੜਾ ਤੂੰ ਜੰਗ ਜਿੱਤ ਕੇ ਆਇਆ ਨਾ, ਜਿਹੜਾ ਤੈਨੂੰ ਮੈਂ ਇੱਥੇ ਮੰਜਾ ਬਿਸਤਰਾ ਲਾ ਕੇ ਦੇਵਾਂ ਭਾਈ।
ਜੰਗ ਜਿੱਤ ਕੇ ਆਇਆ।
ਹੈਂ, ਉੱਜੜਿਆ ਤਾਂ ਹੋਇਆ ਸੀਗਾ ਤੂੰ ਅੱਜ ਚਾਰ ਪੰਜ ਦਿਨਾਂ ਦਾ।
ਉਹ ਜਿਹੜੇ ਸਰੀਰ ਨੂੰ ਹੁਣ ਜਿਹੜਾ ਲੱਗਿਆ ਹੋਇਆ ਵੈਲ, ਹੁਣ ਮੈਂ ਕੀ ਕਰਾਂ?
ਕੀ ਕਰਾਂ,
ਪਰਾਂ ਹੋ ਇੱਥੇ ਬੈਠਣ ਦੇ, ਹੋਰ ਨਹੀਂ ਦਾ।
ਪਰੇ ਹੋ ਲੈ ਤੂੰ, ਬਹਿ ਜਾ ਚੁਬਾਰੇ ਤੇ ਚੜ ਕੇ, ਇੱਥੇ ਬਹਿ ਜਾਂਦੇ ਮੈਨੂੰ।
ਜਾਂ ਲਿਆ ਪਾਣੀ ਪੂਣੀ ਲਿਆ ਕੋਈ ਖਾਮ ਖਾ ਐਵੇਂ। ਪਹਿਲਾਂ ਐ ਨਹੀਂ ਪੁੱਛਦੀ ਵੀ ਮੇਰੇ ਨਾਲ ਬਣੀ ਕੀ ਐ।
ਨਾ ਕੀ ਬਣੀ ਤੇਰੇ ਨਾਲ? ਤੇਰਾ ਤਾਂ ਰੋਜ਼ ਦਾ ਹੀ ਕੰਮ ਹੈ, ਦੱਸ ਤੇਰੇ ਨਾਲ ਤਾਂ ਰੋਜ਼ ਹੀ ਬਣਦੀਆਂ। ਮੈਂ ਹੁਣ ਤੇਰਾ ਇੱਥੇ ਚਿੱਠਾ ਖੋਲ ਕੇ ਬਹਿ ਜਾ ਹੁਣ?
ਚਿੱਠਾ ਖੋਲ ਕੇ ਬਹਿ ਜਾ ਫਲਾਣਾ ਆਹ
ਨਾ ਇੰਨੇ ਦਿਨਾਂ ਦਾ ਕਿੱਥੇ ਸੀਗਾ ਤੂੰ?
ਲੈ ਅਲਾ ਦੇ ਵਾ ਕੱਪੜੇ ਲੀੜੇ ਨੇ ਇਹਦੇ, ਹੋਰ ਹੈ ਨਹੀਂ ਇੱਥੇ।
ਲਾ ਦੇਵਾਂ ਕੱਪੜੇ ਲੀੜੇ ਕੀ ਇਹਦੇ ਵਿੱਚ ਤੂੰ ਮੇਰੇ ਵਾਸਤੇ ਇੱਥੇ ਸਿਲਕ ਦਾ ਸੂਟ ਲੈ ਕੇ ਆਇਆ, ਜਿਹੜਾ ਮੈਂ ਤੇਰਾ ਤੇਰਾ ਝੋਲਾ ਫੜ ਕੇ ਤੇਰਾ ਸਾਂਭ ਕੇ ਰੱਖਾਂ, ਫਿਰ ਲਈ ਤਾਂ ਫਿਰਦਾ ਹੋਵੇਂਗਾ ਇਹਦੇ ਵਿੱਚ ਤੂੰ ਆਪਦੀਆਂ ਦੋ
ਹਾਂ, ਮੇਰਾ ਆਪਦਾ ਨਸ਼ਾ ਨਹੀਂ ਪੂਰਾ ਹੁੰਦਾ, ਲਿਆ ਦਿਆਂ ਤੈਨੂੰ ਸਿਲਕ ਦਾ ਸੂਟ ਉੱਥੋਂ।
ਚਾਦਰਾਂ। ਸਿਲਕ ਦਾ ਸੂਟ ਫੜ ਆਪਦਾ ਝੋਲਾ, ਮੈਂ ਇਹਨੂੰ ਅੱਗ ਲਾਉਣੀ ਏ।
ਹੈਂ, ਉਹ ਬਠਿੰਡ ਐ ਨਹੀਂ, ਉਹ ਬਠਿੰਡੇ ਤੋਂ ਆਇਆ ਧੱਕੇ ਖਾ ਕੇ।
ਨਾ ਬਠਿੰਡੇ ਤੂੰ ਕੀ ਲੈਣ ਗਿਆ ਸੀ?
ਉਹ ਬਠਿੰਡੇ ਕੀ ਲੈਣ ਗਿਆ ਸੀ, ਪਹਿਲਾਂ ਗੱਲ ਤਾਂ ਸੁਣ ਲੈ ਸਾਰੀ।
ਹੈਂ, ਗਿਆ ਤਾਂ ਤੂੰ ਰਾਜਸਥਾਨ ਵਾਲੇ ਪਾਸੇ ਸੀਗਾ, ਸੂਰਤਗੜ੍ਹ ਵਾਲੇ ਪਾਸੇ, ਤੇ ਬਠਿੰਡੇ ਤੂੰ ਅੰਬ ਲੈਣ ਵਗ ਗਿਆ ਉੱਧਰ।
ਬਠਿੰਡੇ ਓਏ ਆਹੋ, ਉਤਰਨਾ ਤਾਂ ਇੱਥੇ ਡੱਬ ਵਾਲੀ ਸੀ, ਮੈਂ ਕੀ ਕਰਾਂ, ਬਠਿੰਡੇ ਜਾ ਵੱਜਿਆ ਉਹ। ਪਹਿਲਾਂ ਗੱਲ ਤਾਂ ਸੁਣ ਕੀ ਹੋਇਆ ਮੇਰੇ ਨਾਲ।
ਕੀ ਹੋਇਆ ਤੇਰੇ ਨਾਲ ਦੱਸ?
ਹਾਂ, ਓਏ ਮੈਂ ਉੱਥੋਂ ਬਹਿ ਗਿਆ, ਬਾਅਦ ਚ ਪਤਾ ਲੱਗਿਆ ਉਹ ਰਾਜੇ ਜਿਹੜੇ ਟ੍ਰੇਨ 'ਚ ਬੈਠੇ ਸੀ ਕਹਿੰਦੇ ਬਈ ਇਹ ਡੱਬ ਵਾਲੀ ਨਹੀਂ ਰੁਕਣੀ।
ਹਾਂ, ਤੇ ਫਿਰ ਚੜੇ ਕਿਉਂ ਸੀ ਪਿੱਛੋਂ ਤੂੰ?
ਹਾਂ, ਉਹ ਹੁਣ ਚੜ੍ਹਨ ਤੋਂ ਬਾਅਦ ਪਤਾ ਲੱਗਿਆ, ਵਿੱਚ ਬਹਿ ਗਿਆ ਜਦੋਂ।
ਚੜਨ ਤੋਂ ਬਾਅਦ ਪਤਾ ਲੱਗਿਆ ਇਹਨੂੰ ਤਾਂ।
ਹਾਂ ਹਾਂ, ਇਹ ਕਹਿੰਦਾ ਬਠਿੰਡੇ ਰੁਕੂਗੀ, ਬਠਿੰਡੇ ਤੋਂ ਪਹਿਲਾਂ ਨਹੀਂ ਰੁਕਣੀ। ਮੈਂ ਵਿੱਚ ਬਹਿ ਗਿਆ। ਉਸ ਤੋਂ ਬਾਅਦ ਕੀ ਹੋਇਆ, ਉਹ ਨਾਲ ਵਾਲੇ ਮੁੰਡੇ ਜਿਹੜੇ ਸੀ, ਚੋਬਰ ਜਿਹੇ ਮੁੰਡੇ ਸੀ, ਕਹਿੰਦੇ ਹੋਰ ਵੀ ਕਈਆਂ ਨੇ ਦੱਸਿਆ ਵੀ ਇਹ ਡੱਬ ਵਾਲੀ ਰੁਕਣੀ ਤਾਂ ਹੈ ਨਹੀਂ, ਪਰ ਥੋੜ੍ਹੀ ਹੌਲੀ ਹੋ ਜੂਗੀ, ਤੇ ਐਂ ਕਰੀਂ ਤੂੰ ਥੋੜ੍ਹਾ ਤਾਇਆ, ਤੂੰ ਥੋੜ੍ਹਾ ਜਿਹਾ ਬਜ਼ੁਰਗ ਬੰਦਾ, ਤੇ ਐਂ ਇੱਕੋ ਦਮ ਸਿੱਧਾ ਨਾ ਉਤਰੀ, ਜਦੋਂ ਹੌਲੀ ਹੋ ਜੇ ਉਦੋਂ ਉਤਰ ਕੇ ਟ੍ਰੇਨ ਦੇ ਨਾਲ ਭੱਜਣ ਲੱਗ ਜੀ।
ਹਾਂ ਹੂੰ ਅੱਛਾ। ਹੂੰ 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 ਹਾਂ
ਹਾਂ, ਨਾਲ ਭੱਜੀ ਉਹਦੇ, ਨਹੀਂ ਤਾਂ ਗੋਡੇ ਗਿੱਟੇ ਤੇਰੇ ਫੁੱਟ ਜਾਣਗੇ, ਤੂੰ ਡਿੱਗ ਪਏਗਾ।
ਗੋਡੇ ਗਿੱਟੇ ਤੜਾ ਬੈਠੇਗਾ, ਬਣਾ ਲੇਗਾ ਉਹਦੇ। ਗੱਲ ਉਹਨਾਂ ਦੀ ਸਹੀ ਸੀ। ਜਦੋਂ ਟ੍ਰੇਨ ਡੱਬਵਾਲੀ ਆ ਕੇ ਹੌਲੀ ਹੋਈ, ਮੈਂ ਥੱਲੇ ਉਤਰਦੇ ਤੇ ਬਹੁਤਾ ਡਿੱਗਦਾ ਡਿੱਗਦਾ ਪਹਿਲੀ ਗੱਲ ਤਾਂ ਬਚਿਆ, ਫਿਰ ਮੈਂ ਨਾਲ ਭੱਜਣ ਲੱਗ ਗਿਆ।
ਨਾ ਕਿਉਂ ਹੱਡ ਗੋਡੇ ਤੜਵਾਉਂਦਾ ਸੀਗਾ ਤੂੰ ਬੁੱਢੇ ਬਾਰੇ ਉੱਥੇ, ਹੈਂ?
ਟ੍ਰੇਨ
ਭੱਜਣ ਲੱਗ ਗਿਆ ਨਾਲ ਨਾਲ।
ਉਹ ਫਿਰ ਜਿਵੇਂ ਦੱਸਿਆ ਸੀ, ਨਹੀਂ ਤਾਂ ਮੈਂ ਡਿੱਗ ਪੈਣਾ ਮੇਰੇ ਸਹੁਰੇ ਉੱਥੇ ਗਿੱਟੇ ਗੋਡੇ ਤੜਾ ਲੈਂਦਾ।
ਤੜਵਾ ਲੈਂਦਾ।
ਨਾਲ ਉਹਨਾਂ ਨੇ ਠੀਕ ਤਕਨੀਕ ਦੱਸੀ ਵੀ ਨਾਲ ਨਾਲ ਭੱਜਣ ਲੱਗ ਜੇ ਬੰਦਾ ਜਦੋਂ ਹੌਲੀ ਹੋ ਜੇ। ਮੈਂ ਸੋਹਣਾ, ਤੈਨੂੰ ਪਤਾ ਅਮਲੀ ਸਰੀਰ ਸੀ, ਕਿਤੋਂ ਮਾੜੀ ਜਿਹੀ ਤੋੜ ਜਿਹੜੀ ਲੱਗੀ ਹੋਈ ਸੀ ਉਹ ਮੈਂ ਖਾ ਲਈ ਸੀ, ਮੇਰੀ ਜੇਬ 'ਚ ਹੈਗੀ ਸੀ।
ਹੈਗੀ ਸੀ।
ਸਰੀਰ ਜਿਹਾ ਬਣ ਗਿਆ, ਮੈਂ ਥੋੜਾ ਤੇਜ਼ ਭੱਜਣ ਲੱਗ ਗਿਆ।
ਹੂੰ
ਟ੍ਰੇਨ ਥੋੜੀ ਜਿਹੀ ਹੌਲ ਹੋਰ ਹੌਲੀ ਹੋ ਗਈ ਤੇ ਮੈਂ ਥੋੜਾ ਜਿਹਾ ਭੱਜਦਾ ਭੱਜਦਾ ਅਗਲੇ ਡੱਬੇ ਤੱਕ ਜਾ ਪਹੁੰਚਿਆ।
ਹੂੰ
ਉੱਥੇ ਜਦੋਂ ਗੇਟ ਕੋਲੇ ਮੈਂ ਪਹੁੰਚਿਆ, ਤਿੰਨ ਚਾਰ ਮੁੰਡੇ ਖੜੇ ਸੀ ਗੇਟ ਤੇ। ਉਹਨਾਂ ਮੁੰਡਿਆਂ ਨੇ ਸੋਚਿਆ ਵੀ ਇਹ ਬਾਬਾ ਟ੍ਰੇਨ 'ਚ ਚੜਨ ਮਾਰਾ ਭੱਜਿਆ ਆਉਂਦਾ। ਉਹਨਾਂ ਨੇ ਦੋਹਾਂ ਬਾਹਾਂ ਤੋਂ ਫੜ ਕੇ ਖਿੱਚ ਕੇ ਪੁੱਠਾ ਹੀ ਮੈਨੂੰ ਟ੍ਰੇਨ 'ਚ ਚੜਾ ਲਿਆ। ਉਹ ਟ੍ਰੇਨ ਨੇ ਮੇਰੇ ਸਾਲੇ ਦੀ ਨੇ ਦੇ ਗੜਾ ਗੜ ਦੇ ਗੜਾ ਗੜ ਪੰਦਰਾਂ ਵੀਹ ਮਿੰਟਾਂ 'ਚ ਬਠਿੰਡੇ ਲਿਆ ਵਾੜਿਆ।
ਬੂ ਮੈਂ ਮਰ ਜਾ, ਫਿਰ ਤੂੰ ਬਠਿੰਡੇ ਪਹੁੰਚ ਗਿਆ?
ਤੇ ਹੋਰ।
ਤੇ ਫਿਰ ਉੱਥੋਂ ਹੁਣ ਕਿਵੇਂ ਆਇਆ?
ਹੁਣ ਉੱਥੋਂ ਕੀ ਕਰਾਂ ਫਿਰ, ਬੱਸ ਫੜੀ, ਬੱਸ ਫੜ ਕੇ ਇੱਥੇ ਫੇਰ ਪਹੁੰਚਿਆ। ਹਾਂ, ਤੇ ਤਾਂ ਰੌਲਾ ਕਰਨ ਨੂੰ ਅੱਗੇ ਆ ਜਾਨੀ ਹੈ।
ਨੀ ਮੈਂ ਮਰ ਜਾ,
ਹਾਂ,
ਤੇਰਾ ਤਾਂ ਸਰਿਆ ਪਿਆ। ਉੱਥੇ ਉੱਜੜਿਆ ਕਾਹਤੋਂ ਸੀ ਤੂੰ ਰਾਜਸਥਾਨ ਚ ਪਹਿਲਾਂ? ਸਾਰੇ ਰਾਜਸਥਾਨ ਘੁੰਮਿਆ, ਸਾਰਾ ਹਰਿਆਣਾ, ਸਾਰਾ ਪੰਜਾਬ ਫਿਰਦਾ ਰਹਿੰਦਾ ਹੈ, ਦੱਸ।
ਉਹ ਫਿਰ ਕੀ ਕਰਾਂ ਹੁਣ, ਕਿਤੋਂ ਨਹੀਂ ਭੁੱਕੜ ਮਿਲਦੀ ਤਾਂ ਫਿਰ ਜਾਣਾ ਤਾਂ ਪੈਂਦਾ ਹੀ ਹੈ। ਕਿਉਂ ਰਾਜਸਥਾਨ ਚ ਗਿਆ ਫਲਾਣਾ ਢਮਕਾ, ਹੋਰ ਤੇਰੇ ਪਿਓ ਨੇ ਇੱਥੇ ਰੱਖ ਰੱਖੀ ਐ, ਇੱਥੇ ਇੱਥੋਂ ਲਿਆ ਦੇ।
ਜਾਣਾ ਪੈਂਦਾ ਹੈ। ਸ਼ਰਮ ਤਾਂ ਤੈਨੂੰ ਹੈ ਨਹੀਂ
ਲੈ ਮੈਂ ਤੇ ਕਿਤੇ ਨਹੀਂ ਜਾਂਦਾ, ਇੱਥੋਂ ਮੈਨੂੰ ਦਵਾ ਦਿਆ ਕਰ।
ਨਾ।
ਹਾਂ,
ਤੈਨੂੰ ਦਵਾ, ਤੂੰ ਹਟਦਾ ਨਹੀਂ, ਤੂੰ ਛੱਡ ਨਹੀਂ ਸਕਦਾ ਇਸ ਚੀਜ਼ ਨੂੰ, ਤੂੰ ਛੱਡ ਦੇ ਪਰਾਂ ਇਹਨੂੰ।
ਇੱਥੇ ਮੇਰੇ ਨਾਲ ਸਾਰਿਆਂ ਕੋਲੋਂ ਉਧਾਰੀ ਲੈ ਲੈ ਕੇ ਭੁੱਕੜ ਮਾੜੀ ਮੋਟੀ, ਕਦੇ ਕਾਲੀ ਨਾਗਣੀ ਵੀ ਨਹੀਂ ਉੱਥੋਂ ਤਾਂ ਮਿਲੀ।
ਧਾਰੀ ਲੈ ਲੈ ਕੇ
ਮੈਂ ਇੱਥੇ ਜੇ ਮਿਲਦੀ ਹੈ ਤਾਂ ਕੰਜਰ ਸਾਰਿਆਂ ਕੋਲੋਂ ਹੁਣ ਮੁੜ ਕੇ ਉਹ ਦਿੰਦੇ ਨਹੀਂ, ਲਈ ਬੈਠਾ ਪਹਿਲਾਂ।
ਦਿੰਦੇ ਨਹੀਂਗੇ। ਚੰਗਾ, ਮੈਂ ਤਾਂ ਕਹਿੰਦੀ ਨਹੀਂ ਦਿੰਦੇ ਤੈਨੂੰ, ਤੂੰ ਆਪੇ ਹੀ ਛੱਡ ਦੇਗਾ ਖੇੜਾ ਖਹਿੜਾ ਇਹਦਾ। ਆਹੋ, ਹਟਦਾ ਨਹੀਂਗਾ।
ਉਹ ਤੋੜ ਲੱਗਦੀ ਐ ਕਿੱਥੇ।
ਮੈਂ ਤਾਂ ਸਿਰ ਦੀਆਂ ਠਿੱਕਰੀਆਂ ਲਾ ਕੇ ਰਹਿ ਗਈ। ਬੰਦਿਆ ਰੱਬ ਦਿਆ, ਨਸ਼ੇ ਦੇ ਵਿੱਚ ਕੁਛ ਨਹੀਂ ਪਿਆ। ਛੱਡ ਦੇ ਇਹਨੂੰ ਭੁੱਕੜ ਨੂੰ, ਛੱਡ ਦੇ ਭੁੱਕੜ ਨੂੰ। ਬੜੇ ਤੂੰ ਇੱਥੇ ਨੱਕੇ ਮੋੜਨ ਜਾਂਦਾ ਭੁੱਕੜ ਪੀ ਪੀ ਕੇ, ਹੈਂ? ਡਿੱਗਿਆ ਤਾਂ ਸਾਰਾ ਦਿਨ ਤੂੰ ਘਰੇ ਰਹਿੰਦਾ।
ਓਏ ਹੁਣ ਕੀ ਕਰਾਂ, ਹੁਣ ਸਰੀਰ ਨੂੰ ਲੱਗ ਗਈ ਹੁਣ ਇਹ ਮੇਰੇ ਸਹੁਰੇ।
ਨਹੀਂ, ਮੈਂ ਤਾਂ ਕਹਿੰਦਾ ਟ੍ਰੇਨ ਦੇ ਨਾਲ ਉੱਤਰ ਕੇ ਹੌਲੀ ਹੌਲੀ ਭੱਜਣ ਲੱਗ ਗਿਆ ਹੈ, ਤੇ ਜੇ ਉੱਥੇ ਉਹਦੇ ਵਿੱਚ ਡਿੱਗ ਪੈਂਦਾ ਟ੍ਰੇਨ ਦੇ ਤਾਂ ਵੱਢਿਆ ਟੁੱਕਿਆ ਜਾਂਦਾ।
ਪਹਿਲਾਂ ਐ ਤਾਂ ਕਹਿੰਦੀ ਨਹੀਂ।
ਕਿਸੇ ਨੇ ਨਹੀਂ ਸੋਚਣਾ ਸੀ ਭਾਈ ਇਹ ਇਹ ਵੇਖੀ ਕਿਸੇ ਨੇ ਮਾਰ ਕੇ ਸਿੱਟਿਆ, ਐਂ ਸੋਚਦੇ ਭਾਈ ਨਸ਼ੇੜੀ ਸੀਗਾ।
ਉਹ ਭੱਜਣਾ ਜ਼ਰੂਰੀ ਹੁੰਦਾ ਉਹਦੇ ਨਾਲ ਨਾਲ, ਨਹੀਂ ਤਾਂ ਮੈਂ ਡਿੱਗ ਪੈਂਦਾ। ਹਾਂ, ਤੇ ਫੇਰ ਸਗੋਂ ਉਹਦੇ ਵਿੱਚੋਂ ਖਾਂਚੇ ਜਿਹੇ 'ਚ ਜਾ ਫਸਦਾ ਮੈਂ।
ਫਸਦਾ ਬਣਦਾ ਜਵਾਨ, ਹੁਣ ਵੇਖ ਇਹ ਬੁੱਢੇ ਬਾਰੇ ਹੱਡ ਤੜਾਉਂਦਾ ਫਿਰਦਾ ਆਪਦੇ, ਹੈਂ?
ਹਾਂ, ਚਲਾਉਂਦਾ ਫਿਰਦਾ ਹੱਡ ਆ, ਰੌਲਾ ਕਰਨ ਲੱਗ ਗਈਆਂ।
ਭੱਜਦਾ, ਰੌਲਾ ਕਰਨ ਲੱਗ ਗਈ।
ਇਹ ਤਾਂ ਮੇਰਾ ਜੀਣਾ ਹਰਾਮ ਕਰੀ ਬੈਠਾ ਭਾਈ। ਸੇੜਿਆ ਸੀ ਮਾਂ ਪਿਓ ਨੇ ਆਹ ਜਵਾਈ ਆਪਦਾ, ਮੇਰਾ ਬੰਦਾ ਇਹੋ ਜਿਹਾ, ਵੇਖ ਤੂੰ।
ਉਹ ਚਾਹ ਪਾਣੀ ਬਣਾ ਲੈ, ਪੱਤੀ ਥੋੜੀ ਜਿਹੀ ਵਾਧੂ ਪਾ ਲਈ ਉਹਦੇ 'ਚ ਥੋੜੀ ਜਿਹੀ। ਹਾਂ
ਹਾਂ, ਪੱਤੀ ਵਾਲਾ ਹੁਣ ਤੈਨੂੰ ਨਸ਼ਾ ਲੱਗ ਲੱਗ ਜੂਗਾ ਵੀ ਉਹ ਤੋਂ ਭੁੱਕੜ ਨਹੀਂ ਮਿਲੀ, ਨਾਗਣੀ ਨਹੀਂ ਮਿਲੀ, ਤੇ ਹੁਣ ਤੂੰ ਆਪਦਾ ਪੱਤੀ ਪਾ ਕੇ ਮੈਨੂੰ ਤਾਂ ਤੂੰ ਲਿਆ ਦੇ ਚਾਹ।
ਫਿਰ ਕੀ ਕਰਾਂ
ਹੁਣ ਬਣਾ ਇਹਦੇ ਵਾਸਤੇ ਚ।
ਮੈਂ ਆਪ ਜਾਨਾ ਹਾਂ, ਉਹ ਮੱਘਰ ਕਹਿੰਦੇ ਜੀਤੇ ਕੋਲੋਂ ਮੰਗ ਕੇ ਲਿਆਉਣਾ, ਫਿਰ ਹੋਰ ਕੀ ਐ, ਇੰਨੇ ਚਾਹ ਬਣਾ ਕੇ ਰੱਖ।
ਕਿੱਥੇ ਜਾਣਾ ਹੁਣ ਤੂੰ? ਚਾਹ ਬਣਾ ਇਹਦੇ ਅਮਲੀ ਵਾਸਤੇ, ਹੁਣ ਇਹਨੂੰ ਚਾਹ ਧਰ ਦੇ।
ਹਾਂ ਰੌਲਾ ਕਰਦੀ ਐ।
ਦੱਸ, ਕੱਲ ਸ਼ਾਮ ਦਾ ਨਿਕਲਿਆ ਹੋਇਆ ਹੈ, ਹਜੇ ਤੱਕ ਨਹੀਂ ਆਇਆ। ਮੈਨੂੰ ਤਾਂ ਇਸ ਅਮਲੀ ਬੰਦੇ ਨੇ ਖਾ ਲਿਆ। ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ, ਹਜੇ ਤੱਕ ਨਹੀਂ ਬੌੜਿਆ, ਪਤਾ ਨਹੀਂ ਕਿੱਥੇ ਉੱਜੜਿਆ ਹੋਇਆ, ਕਿੱਥੇ ਨਹੀਂ ਗਿਆ ਹੋਇਆ। ਮੈਂ ਤਾਂ ਭਾਈ ਇਹਦੇ ਬੰਨੋਂ ਬਾਹਲਾ ਦੁਖੀ ਹੋਈ ਪਈ ਆ। ਦੱਸ, ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ ਭਾਈ, ਸਾਰੀ ਰਾਤ। ਪਤਾ ਨਹੀਂ ਹੁਣ ਕਿੱਥੇ ਗਿਆ ਉਹ, ਕਿੱਥੇ ਨਹੀਂ ਗਿਆ।
ਆਏ ਆਏ ਕੰਜਰ ਦਿਆਂ ਨੇ ਕੁੱਟ ਕੁੱਟ ਕੇ ਨਹੀਂ ਲਾਉਣਾ ਵੀ, ਅੱਗੇ ਵੀ ਨਹੀਂ ਦੇਖਿਆ।
ਬੂ ਮੈਂ ਮਰ ਜਾ, ਆ ਤੁਰਿਆ ਆਉਂਦਾ। ਤੂੰ ਸਾਰੀ ਰਾਤ ਦਾ ਉੱਜੜਿਆ ਹੋਇਆ ਸੀ, ਕਿੱਥੇ ਗਿਆ ਸੀਗਾ ਤੂੰ? ਮੈਨੂੰ ਸਾਰੀ ਰਾਤ ਨਹੀਂ ਨੀਂਦ ਨਹੀਂ ਆਈ, ਤੇ ਆਹ ਇਧਰੋਂ ਕੱਲਾ ਕਿਉਂ ਫੜਿਆ ਹੋਇਆ, ਕੀ ਹੋ ਗਿਆ?
ਉਹ ਮੇਰੇ ਸਹੁਰੇ ਦੀ ਇਹ ਪਹਿਲਾਂ ਲੜਨ ਲੱਗ ਗਈ ਐ, ਅਗਲੇ ਨੇ ਕੁੱਟ-ਕੁੱਟ ਕੇ ਰੇਲ ਬਣਾਤੀ। ਉਹਨਾਂ ਨੇ ਐ ਨਹੀਂ ਦੇਖਿਆ ਵੀ ਇੱਥੇ ਮਾਰੇ ਤੋਂ ਬੰਦਾ ਵੀ ਮਰ ਜਾਂਦਾ ਹੈ।
ਬੂ ਮੈਂ ਮਰ ਜਾ, ਵੇ ਕਿਸੇ ਦੇ ਘਰੇ ਤਾਂ ਨਹੀਂ ਵੜ ਗਿਆ ਸੀਗਾ ਤੂੰ?
ਉਹ
ਕਿਸੇ ਦੀ ਨੂੰਹ ਧੀ ਤਾਂ ਨਹੀਂ ਛੇੜਤੀ ਤੂੰ? ਹੈ
ਉਹ ਕਾਹਨੂੰ ਨੋਹ ਧੀ ਤੇਰੇ ਤੇ ਇੱਕੋ ਵਹਿਮ ਹੋ ਜਾਂਦਾ, ਨੋਹ ਧੀ ਛੇੜਤੀ, ਨੋਹ ਧੀ ਛੇੜਤੀ ਹੈ।
ਫਿਰ ਇਧਰੋਂ ਆਹ ਕੱਲਾ ਕਿਵੇਂ ਸੁੱਜਿਆ ਪਿਆ ਤੇਰਾ?
ਅਸੀਂ ਅਮਲੀ ਬੰਦੇ ਇਹੋ ਜਿਹੇ ਕੰਮ ਨਹੀਂ ਕਰਦੇ ਹਾਂ ਵੀ ਨੂੰਹਾਂ ਧੀਆਂ ਛੇੜਦੇ ਫਿਰੀਏ ਕਿਸੇ ਦੀ, ਇਹ ਨਾ ਤੂੰ ਸੋਚਿਆ ਕਰ ਕਦੇ ਵੀ। ਹੈ ਉਹ ਸ਼ਾਮ ਨੂੰ ਉਹ ਫਿਰਨੀ ਦੇ ਬਾਹਰ ਨਾ ਮੈਂ ਚਲਿਆ ਗਿਆ ਜਦੋਂ ਘੁੰਮਣ ਫਿਰਨ ਵਾਸਤੇ, ਉੱਥੇ ਮੁੰਡੇ ਕਬੱਡੀ ਖੇਡੀ ਜਾਂਦੇ ਸੀ।
ਹਾਂ, ਅੱਛਾ, ਤੇ ਮੁੰਡੇ ਕਬੱਡੀ ਖੇਡੀ ਜਾਂਦੇ ਸੀ ਤੇ ਤੂੰ ਕੀ ਉਹਨਾਂ ਵਿੱਚ ਅੰਬ ਲੈਂਦਾ ਸੀਗਾ?
ਉਹ ਮੈਂ ਉਸੇ ਯਾਰ ਮੇਰੀ ਹੁਣ ਜਿਹੜੇ ਐ ਕੰਚ ਦੀ ਗੋਲੀ ਜਿੰਨੀ ਖਾਧੀ ਹੋਈ ਸੀ ਫੀਮ, ਮੇਰਾ ਜੀ ਕਰ ਪਿਆ ਵੀ ਮੈਂ ਵੀ ਇਹਨਾਂ ਨਾਲ ਖੇਡਾਂ।
ਹਾਂ, ਵੇਖ ਵੇਖ ਬੁੱਢੇ ਬਾਰੇ ਹੱਡ ਤੜਾਉਂਦਾ ਆਪਦੇ ਖੇਡਾਂ।
ਹਾਂ
ਹੁਣ ਤੇਰੀ ਉਮਰ ਲੰਘ ਗਈ ਕਬੱਡੀ ਖੇਡਣ ਵਾਲੀ।
ਉਹ ਯਾਰ ਫਿਰ ਤੈਨੂੰ ਨਹੀਂ ਪਤਾ ਜਾਗ ਜਾਂਦਾ ਬੰਦੇ ਦੇ ਜਦੋਂ, ਹਾਂ ਜਦੋਂ
ਹਾਂ, ਜਾਗ ਜਾਂਦਾ ਇਹਦੇ ਜਜ਼ਬਾ ਨਾ ਬੜੇ। ਤੂੰ ਇੱਥੇ ਵਰਲਡ ਕੱਪ ਜਿੱਤੀ ਬੈਠੇ ਤੂੰ ਕਬੱਡੀ ਦੇ ਖੇਡਾਂ ਵਿੱਚ ਤੂੰ ਹੈਂ, ਹੁਣ ਹੱਡ ਤੜਾਉਂਦਾ ਫਿਰਦਾ।
ਜਦੋਂ ਤੋੜ
ਦੱਸ ਕਿੱਥੇ ਉੱਜੜਿਆ ਹੋਇਆ ਸੀਗਾ ਇਹ?
ਓਏ ਜਦੋਂ ਖਾਧੀ ਹੋਵੇ ਬੰਦੇ ਦਾ ਜੀ ਕਰਦਾ।
ਸਾਰੀ ਰਾਤ ਲੰਘ ਗਈ, ਸਾਰੀ ਰਾਤ ਲੰਘ ਗਈ। ਦੱਸ,
ਮੁੰਡਿਆਂ ਨਾਲ ਮੈਂ ਜਿੱਦ ਕਰ ਲਈ, ਮੈਂ ਮੈਂ ਤਾਂ ਖੇਡੂੰਗਾ। ਉਹ ਕਹਿੰਦੇ ਤਾਇਆ ਤੂੰ ਰਹਿਣ ਦੇ, ਰਹਿਣ ਦੇ, ਤੂੰ ਹੱਡ ਪੈਰ ਤੜਾ ਬੈਠੇਗਾ। ਉਹ ਮੈਂ ਕਿਹਾ ਉਹ ਐਵੇਂ ਮਾਰਦੇ ਸੀ, ਐਵੇਂ ਮਾਰਦੇ ਸੀ, ਮੈਨੂੰ ਖਿਡਾਉਣਾ ਨਹੀਂ ਚੜਾਉ ਚਾਹੁੰਦੇ ਸੀ ਜਾਣ ਕੇ।
ਠੀਕ ਕਹਿੰਦੇ ਸੀਗੇ ਉਹ? ਮਾਰਦੇ ਸੀ। ਵੇਖ ਨਾ, ਤੈਨੂੰ ਖੜਾ ਲੈਣਾ, ਆਪਦੀ ਖੇਡ ਹੈ ਜਿਹੜੀ ਉਹ ਖਰਾਬ ਕਰ ਲੈਣ ਉਹ ਤੈਨੂੰ ਖੜਾ ਕੇ ਉਹ।
ਮੈਂ ਜਿੱਦ ਕਰ ਲਈ, ਮੈਂ ਉਹਨਾਂ ਨਾਲ ਖੇਡਣ ਲੱਗ ਗਿਆ ਕਬੱਡੀ ਕੌਡੀ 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 ਕਬੱਡੀ ਹੈ।
ਹੈਂ
ਤੇ ਐਂ ਕਰਦਿਆਂ ਕਰਦਿਆਂ ਮੈਂ ਨੰਬਰ ਬਹੁਤ ਵਧੀਆ ਲਏ, ਮੁੰਡਿਆਂ ਨੂੰ ਚੱਕ ਚੱਕ ਕੇ ਸਿੱਟੇ ਹੈ, ਚੱਕ ਚੱਕ ਕੇ ਸਿੱਟੇ ਹੈ ਹੈ।
ਨਾ ਲਏ ਨੇ ਤਾਂ ਸੌ ਬਟੇ ਸੌ ਨੰਬਰ, ਵੇਖ ਗੱਲਾਂ। ਹੈਂ ਹੂੰ
ਤੇ ਫਿਰ ਕੰਜਰ ਦੇ ਜਦੋਂ ਬਾਹਲਾ ਹਨੇਰਾ ਜਿਹਾ ਹੋ ਗਿਆ, ਉਦੋਂ ਫਿਰ
ਹੂੰ ਉਹਨਾਂ ਦੀ ਖੇਡ ਤਾਂ ਖਤਮ ਹੋ ਗਈ ਹੋਣੀ ਅਗਲਿਆਂ ਦੀ।
ਮੇਰੀ ਪਿੰਕ ਲੱਗ ਗਈ।
ਹਾਂ,
ਪਿੰਕ ਲੱਗ ਗਈ, ਐ ਥਾਂ ਖੜਾ ਹੋ ਜਾਂਦਾ, ਪਿੰਕ ਸਮਝਦੀ ਐ ਬੰਦਾ।
ਮੈਨੂੰ ਪਤਾ ਹੈ ਅਮਲੀ ਬੰਦਿਆਂ ਦੀ ਲੱਗ ਜਾਂਦੀ ਹੈ ਪੀਨਕ।
ਹਾਂ, ਜਿਹੜਾ ਕੰਮ ਕਰਦਾ ਉੱਥੇ ਹੀ ਉਹ ਖੜਾ ਹੋ ਜਾਂਦਾ ਹੈ।
ਆਹੋ। ਹੂੰ।
ਮੇਰੀ ਐ ਪਿੰਕ ਲੱਗ ਗਈ ਐ।
ਤੇ ਮੈਂ ਸਾਰੀ ਰਾਤ ਇੱਥੇ ਨੀਂਦ ਨਹੀਂ ਆਈ ਸਾਰੀ ਰਾਤ।
ਤੇ ਉਹ ਹਾਂ, ਉਹ ਮੁੰਡਿਆਂ ਨੇ ਮੈਨੂੰ ਬਥੇਰਾ ਹਲਾ ਹਲੂ ਕੇ ਵੀ ਤਾਇਆ ਘਰੇ ਵਗ ਜਾ, ਘਰੇ ਵਗ ਜਾ। ਮੈਂ ਹਾਂ, ਮੇਰੇ ਤਾਂ ਫਿਰ ਮੈਂ ਤਾਂ ਆਪਦਾ ਲੋਰ ਚ ਆਪਦੇ ਚਲਿਆ ਗਿਆ ਬਸ ਆਪਦੇ ਹੈਂ ਲੋਰ 'ਚ ਖੜਾ ਹੋ ਗਿਆ ਵਾ, ਲੱਗ ਗਿਆ ਉੱਥੇ ਹੀ, ਐ ਥੰਮ ਬਣ ਗਿਆ।
ਨਾ ਤਾਏ ਦੇ ਭੁੱਕੜ ਖਾਦਾ ਸੀਗਾ, ਨਸ਼ਾ ਖਾਦਾ ਸੀ। ਹਾਂ।
ਤੇ ਤੈਨੂੰ ਪਤਾ ਸਰਦੀ ਦਾ ਥੋੜਾ ਜਿਹਾ ਟਾਈਮ ਤਾਂ ਹੈਗੇ ਆ, ਧੁੰਦਾਂ ਪੈਂਦੀਆਂ।
ਹੂੰ।
ਤੇ ਉਹ ਫਿਰ ਉਹ ਮੁੰਡੇ ਤਾਂ ਚਲੇ ਗਏ ਘਰੇ ਵੀ ਤਾਇਆ ਆਪਦੀ ਆਪੇ ਚੱਲ ਘਰੇ ਵਗ ਜੂਗਾ ਬਾਅਦ ਚ ਜਦੋਂ ਇਹਦੀ ਪਿੰਕ ਖੁੱਲੀ ਹੈਂ।
ਹੂੰ। ਹੂੰ।
ਤੇ ਸਵੇਰੇ ਚਾਰ ਕੁ ਵਜੇ ਆ ਜਿਹੜੀ ਮੱਘਰ ਕਿਆਂ ਦੀ ਬੁੜੀ ਐ ਤਾਰੋ, ਹਾਂ, ਉਹ ਸਵੇਰੇ ਗੋਹਾ ਸੱਟਣ ਆਈ।
ਆਹੋ। ਆਹੋ। ਹਾਂ, ਉਹ ਤਾਂ ਤਾਈ ਤਾਂ ਉੱਠ ਖੜਦੀ ਚਾਰ ਵਜੇ, ਕੰਮ ਧੰਦਾ ਕਰਦੀ ਰਹਿੰਦੀ ਹੈ, ਮੱਝਾਂ ਮੁੱਝਾਂ ਚੋਂਦੀ ਹੈ, ਬੋਕਰ ਭਾਰੀ ਕਰਦੀ ਹੈ ਉਸ ਟਾਈਮ।
ਹਾਂ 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 ਹਾਂ, ਧੁੰਦ ਜੀ ਹੈਗੀ ਸੀ।
ਹਾਂ।
ਤੇ ਉੱਥੇ ਉਹਨੇ ਸੋਚਿਆ ਵੀ ਕਿਤੇ ਕਿੱਕਰ ਦਾ ਖੁੰਡ ਖੜਾ ਹੈ, ਕਿੱਕਰ ਨੂੰ ਉੱਤੇ ਵੱਢ ਦਿੰਦੇ ਆ ਨਾ ਜਿਹੜਾ ਕਿੱਕਰ ਦਾ ਖੁੰਡ।
ਆਹੋ, ਪਤਾ ਹੈ ਮੈਨੂੰ, ਮੁੱਢ ਮੁੱਢ ਬੋਲਦੇ ਆ ਉਹਨੂੰ।
ਹਾਂ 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 ਹਾਂ।
ਹੂੰ।
ਉਹਨੇ ਉਹ ਬੱਠਲ ਮੇਰੇ ਮੋਢੇ ਤੇ ਝਾੜਿਆ ਐਂ ਕਰਕੇ, ਜਦੋਂ ਐਂ ਝਾੜਿਆ ਮੇਰੀ ਪਿੰਕ ਖੁੱਲ ਗਈ ਤੇ ਮੈਂ ਕੌਡੀ ਕੌਡੀ ਕਰਦੇ ਨੂੰ ਉਹਨਾਂ ਦੀ ਬੁੱਢੀ ਢਾਲੀ।
ਹਾਂ, ਅੱਛਾ। ਹਾਂ। ਅੱਛਾ। ਮੂੰਹ ਮੈਂ ਮਰ ਜਾ, ਬੁੜੀ ਢਾਲੀ ਵੇ ਜਾਏ ਖਾਣਿਆ।
ਉਹ ਰੌਲਾ ਵੇ ਬਚਾਓ ਵੇ ਬਚਾਓ ਵੇ ਬਚਾਓ, ਉਹ ਬਚਾਓ ਬਚਾਓ ਕਰਦੇ ਬਈ ਸਾਰੇ ਜਿਹੜੇ ਆ ਨਾਲ ਆਂਢ ਗੁਆਂਢ ਵਾਲੇ ਜਿਹੜੇ ਘਰ ਸਾਰੇ ਭੱਜੇ ਆਏ। ਤੇ ਉਹ ਮੂੰਹ ਨੇਰਾ ਜਾਏਗਾ, ਉਹਨਾਂ ਨੇ ਦੇਖਿਆ ਤਾਂ ਹੈ ਨਹੀਂ।
ਹੂੰ।
ਮੇਰੀ ਕੁੱਟ ਕੁੱਟ ਕੇ ਰੇਲ ਬਣਾਣੀ ਦੇ ਜਿੱਥੇ ਪੈਂਦੀ ਸੀ, ਜੇ ਜਿੱਥੇ ਪੈਂਦੀ ਸੀ।
ਚੰਗਾ ਚੰਗਾ, ਮੈਂ ਤਾਂ ਕਹਿੰਦੀ ਤੇਰਾ ਢੂਆ ਤੋੜ ਦੇ ਉਹ ਤੂੰ।
ਬਾਅਦ ਚ ਬਾਅਦ ਚ
ਹਜੇ ਤਾਂ ਉਹਦੇ ਮੁੰਡੇ ਤੈਨੂੰ ਵੇਖੀ ਦਿੰਦੇ ਪਤਾ। ਆਹੋ, ਪਹਿਲਾਂ ਤਾਂ ਤੈਨੂੰ ਪਿੰਡ ਵਾਲਿਆਂ ਨੇ ਹੀ ਵਾਂਗਿਆ ਹੋਣਾ, ਹੁਣ ਵੇਖੀ ਤੂੰ ਉਹਨਾਂ ਦੇ ਘਰ ਦੇ ਆਉਂਦੇ ਆਪਣੇ ਘਰੇ।
ਤੇ ਹੋਰ
ਹੈਂ।
ਬਾਅਦ ਚ ਕਹਿੰਦੇ ਉਹ ਇਹ ਤਾਂ ਇਹ ਤਾਂ ਸਾਧੂ ਯਾਰ, ਉਹ ਅਮਲੀ ਹੈ ਯਾਰ ਪਿੰਡ ਵਾਲਾ ਆਪਣਾ, ਇਹਦੀ ਪਿੰਕ ਲੱਗ ਗਈ ਹੋਣੀ ਤਾਂ ਛੱਡਿਆ ਮੈਨੂੰ ਤਾਂ।
ਅਮਲੀ ਨੀ ਮੈਂ ਮਰ ਜਾਂ ਭੈਣੇ, ਇਹਨੇ ਤਾਂ ਮੇਰਾ ਲਹੂ ਪੀ ਲਿਆ। ਕਦੇ ਕਿਧਰੇ ਜਾਂਦਾ ਹੈ, ਕਿਧਰੇ ਰਾਜਸਥਾਨ ਤੋਂ ਜਾਂਦਾ ਬਠਿੰਡੇ ਪਹੁੰਚ ਗਿਆ, ਬਠਿੰਡੇ ਤੋਂ ਕਦੇ ਉਹਨਾਂ ਦੇ ਮ- ਕਬੱਡੀ ਵਾਲਿਆਂ ਨਾਲ ਪੰਗੇ ਲੈਂਦਾ ਫਿਰਦਾ ਰਹਿੰਦਾ ਹੈ। ਤੂੰ ਹਟ ਜਾ, ਕਿਉਂ ਹੁਣ ਤੂੰ ਆਪਦੇ ਆਪ ਬਹਿ ਜਾ ਕਰ ਟਿੱਕੇ।
ਓਏ ਹੁਣ ਇਹਦੇ ਟਕੋਰ ਕਰਦੇ, ਤੂੰ ਕਿਉਂ ਰੌਲਾ ਕਰੀ ਜਾਨੀ ਐ?
ਹੁਣ ਇਹਦੇ ਟਕੋਰ, ਮੈਂ ਤਾਂ ਕਹਿੰਦੀ ਚੰਗਾ ਹੋ ਗਿਆ, ਤੇਰੀ ਚੰਗੀ ਤਰ੍ਹਾਂ ਮਾਂਜੀ ਲਾਣੀ ਸੀਗੀ ਉਹਨਾਂ ਨੇ। ਹੈਂ, ਤੂੰ ਬੁੱਢੀ ਬੁੜੀ ਸੀ, ਤੈਨੂੰ ਪਤਾ ਨਹੀਂ ਲੱਗਿਆ ਗਾ ਉਹਦਾ? ਹੈਂ,
ਉਹ ਨਹੀਂ ਪਤਾ ਲੱਗਿਆ ਹੁਣ ਪਿੰਕ ਦੇ ਵਿੱਚ ਪਤਾ ਕਿੱਥੇ ਪਤਾ ਲੱਗਦਾ।
ਦੱਸ ਉਹਦੇ ਹੋਰੇ ਨੇ ਹੱਡ ਗੋਡੇ ਤੋੜਤੇ ਹੋਣੇ ਵਿਚਾਰੀ ਦੇ, ਚੰਗੀ ਭਲੀ ਦੇ ਕੰਮ ਧੰਦਾ ਕਰਦੀ ਦੇ। ਤੇਰਾ ਤਾਂ ਨਸ਼ੇੜੀ ਦਾ ਕੁਛ ਨਹੀਂ ਜਾਂਦਾਗਾ। ਹੈਂ, ਤੂੰ ਤਾਂ ਲਾ ਕੇ ਐਡੀ ਕੰਚ ਦੀ ਗੋਲੀ ਜਿੰਨੀ ਫੀਮ ਦੀ ਡਲੀ ਪਾ ਕੇ ਤੇ ਤੂੰ ਤਾਂ ਪਿਨਕ ਲਾ ਕੇ ਖੜ ਗਿਆ, ਤੇ ਤਾਈ ਦਾ ਤਾਂ ਤੂੰ ਕੁੰਡਾ ਕਰ ਦੇਣਾ ਸੀਗਾ।
ਉਹ ਚੱਲ ਕਿਉਂ ਰੌਲਾ ਕਰਨ ਲੱਗ ਗਈ ਹੁਣ, ਕਿਉਂ ਬਿਨਾਂ ਬ੍ਰੇਕਾਂ ਤੋਂ ਚੱਲ ਪਈ?
ਬਿਨਾਂ ਬ੍ਰੇਕਾਂ ਤੋਂ ਚੱਲ ਪਈ। ਮੈਂ ਤਾਂ ਭਾਈ ਹੁਣ ਉਹਨਾਂ ਦੇ ਬਹੂਆਂ ਨੂੰ ਤੇ ਮੁੰਡਿਆਂ ਨੂੰ ਕੀ ਕਹੂੰਗੀ, ਤਾਈ ਨੂੰ ਤਾਂ ਹੈ।
ਹਾਂ ਚੱਲ ਐ ਨਾ ਕਰ ਹੁਣ ਬਸ, ਤੂੰ ਚਾਹ ਚੂਹ ਬਣਾ ਚੰਗੀ, ਮੇਰਾ ਤਾਂ ਸਾਰੀ ਰਾਤ ਦਾ ਸਰੀਰ ਟੁੱਟਿਆ ਪਿਆ, ਮੈਂ ਮੈਂ ਮੁੜ ਕੇ ਸੌਣਾ ਹੈ, ਸਾਰੀ ਰਾਤ ਉੱਥੇ ਖੜਿਆ ਰਿਹਾ।
ਹੁਣ ਚਾਹ ਚੂ ਮੈਂ ਉਦੋਂ ਚਾਹ ਬਣਾਉਂਦੀ ਸੀਗੀ। ਹੈਂ, ਨਹੀਂ ਇਹਦੇ ਤਾਂ ਮੈਂ ਤਾਂ ਇਹਦੇ ਮਸਲੇ ਹੱਲ ਕਰਦੀ ਰਹਿੰਦੀ ਆ।
ਹਾਂ,
ਹੁਣ ਅਗਲੇ ਉਹ ਆ ਜਾਣਗੇ, ਕਹਿਣਗੇ ਕਿ ਇਹਨੂੰ ਤਾਏ ਨੂੰ ਸਮਝਾ ਕੇ ਰੱਖਿਆ ਕਰੋ, ਘਰੇ ਪਾ ਕੇ ਰੱਖਿਆ ਕਰੋ।
ਉਹ ਪਤਾ ਹੈ ਉਹਨਾਂ ਨੂੰ ਕਿਉਂ ਆਉਣਗੇ ਉਹ।
ਹੈਂ, ਪਤਾ ਹੈਗਾ ਤਾਂ ਹੀ ਤਾਂ ਵਿਚਾਰੇ ਕੁਛ ਕਹਿੰਦੇ ਨਹੀਂ ਉਹ। ਹੈਂ, ਵੀ ਚੱਲ ਹੁਣ ਉਹ ਤਾਂ ਨਸ਼ੇੜੀ ਬੰਦਾ ਹੈ।
ਚੰਗਾ ਹੋਰ ਕਰੀ ਯਾਰ ਗੱਲ ਜਿਹੜੀ ਅੱਠਾਂ ਦੇ ਭਾਅ ਦੀ।
ਕਰੀ ਜਾ, ਸੌਂ ਜਾ ਜਾ ਕੇ ਅੰਦਰ, ਕਦੇ ਕੁਛ ਕਰ ਕਦੇ ਕੁਛ ਕਰ।
ਚਾਹ ਬਣਾ ਲੈ ਵਧੀਆ ਜੀ।
ਚਾਹ ਬਣਾ ਲੈ ਵਧੀਆ ਜੀ ਇਹਦੇ ਅਮਲੀ ਖਾਤਰ।